ਰੇਲਵੇ ਸਟੇਸ਼ਨ ਪਾਰਸਲ ਘਰ ਕੋਲ ਇੱਕ 6 ਨੰਬਰ ਰੇਲਵੇ ਲਾਈਨ ਪੈਂਦੀ ਹੈ, ਉੱਥੇ ਇੱਕ ਬੱਚਾ ਪਿਆ ਹੈਗਾ। ਜਦ ਸਾਡੀ ਸਹਾਰਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਇਹ ਨਵਜਾਤ ਬੱਚਾ ਸੀਗਾ ਤੇ ਦੇਖਣ ਮੁਤਾਬਕ ਇਹ ਨੰਗਾ ਸੀਗਾ। ਇਹਦੀ ਇੱਕ ਲੱਤ ਕੁੱਤੇ ਵੀ ਖਾ ਗਏ। ਇਹਦੇ ਤਨ ਤੇ ਕੋਈ ਕੱਪੜਾ ਨਹੀਂ ਸੀਗਾ। ਇਹਦੇ ਨਾਲ ਇੱਕ ਲੇਡੀਜ਼ ਦੇ ਕੱਪੜੇ ਵੀ ਪਏ ਆ। ਸਹਾਰਾ ਟੀਮ ਮੌਕੇ ਤੇ ਪਹੁੰਚ ਕੇ ਇਹਨੂੰ ਲੋਈ ਦੇ ਉੱਤੇ ਕਵਰ ਕੀਤਾ। ਬਾਕੀ ਥਾਣਾ ਜੀਆਰਪੀ ਨੂੰ ਸੂਚਨਾ ਦੇ ਦਿੱਤੀ ਹੈ।
ਤੇ ਰੇਲਵੇ ਇਨਕੁਆਰੀ ਤੋਂ ਅਨਾਉਂਸਮੈਂਟ ਹੋਈ ਸੀ ਵੀ ਜੀਆਰਪੀ ਆਰਪੀਐਫ 6 ਨੰਬਰ ਪਲੇਟਫਾਰਮ ਤੇ ਜਿੱਥੇ ਪਾਵਰ ਖੜੀ ਉੱਥੇ ਪਹੁੰਚੇ। ਜਦੋਂ ਅਸੀਂ ਪਹੁੰਚੇ, ਸਭ ਤੋਂ ਪਹਿਲਾਂ ਸਹਾਰਾ ਵਾਲਾ ਮੁੰਡਾ ਸੰਦੀਪ ਪਹੁੰਚ ਗਿਆ ਇੱਥੇ ਆਪਣਾ ਕਾਰ ਗੱਡੀ ਲੈ ਕੇ। ਜਦੋਂ ਮੈਂ ਦੇਖਿਆ ਤੇ ਜਿਹੜਾ ਇਹ ਬੱਚਾ ਲਵਾਰਸ ਬੱਚਾ ਜੰਮਿਆ, ਜਿਹਦਾ ਤਾਜ਼ਾ ਹੀ ਬੱਚਾ ਲੱਗਦਾ ਵੀ ਜੰਮਿਆ ਤੇ ਇੱਥੇ ਕੋਈ ਛੱਡ ਗਿਆ ਇਹਨੂੰ। ਉਹ ਸੰਦੀਪ ਨੇ ਉਹਨੂੰ ਕੱਪੜਾ ਦੇ ਕੇ ਢੱਕ ਰੱਖਿਆ ਸੀ। ਹੁਣ ਮੌਕੇ ਤੇ ਸੀਨੀਅਰ ਅਫਸਰ ਨੋਟ ਕਰਾ ਦਿੱਤਾ, ਜੋ ਮੌਕੇ ਦੀ ਕਾਰਵਾਈ ਬਣਦੀ ਉਹ ਅਮਲ ਚ ਲਿਆਂਦੀ ਜਾਊਗੀ।
ਕਿਸ ਤਰ੍ਹਾਂ ਦੇ ਹਾਲਾਤ 'ਚ ਮਿਲਿਆ ਬੱਚਾ ਜੇ ਗੱਲ?
ਇਹ ਨੰਗੀ ਹਾਲਾਤ ਸੀ ਤੇ ਐਂ ਲੱਗਦਾ ਵੀ ਜਿੱਦਾਂ ਤਾਜ਼ਾ ਜੰਮ ਗਿਆ, ਜਿੱਦਾਂ ਬੱਚਾ ਮਰਿਆ ਹੋਇਆ ਬੱਚਾ।
ਲੇਡੀਜ਼ ਦੇ ਕੱਪੜੇ ਵੀ ਪਏ ਹੈਗੇ ਆ।
ਲੇਡੀ ਦੇ ਕੱਪੜੇ ਵੇ ਜੀ, ਉਹ ਤਾਂ ਛਾਣਬੀਣ ਆ, ਉਹ ਤਫਤੀਸ਼ ਚੱਲੂਗੀ, ਜਿੱਦਣ ਵੀ ਜੋ ਵੀ ਤੱਥ ਸਾਹਮਣੇ ਆ ਗਏ ਉਹ ਤਾਂ ਮੌਕੇ ਦੇ ਹਿਸਾਬ ਨਾਲ।
ਪਲੇਟਫਾਰਮ।